S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੀਐਸ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਵਿਮਨਸ ਡੇ ਦੀ। ਵੇਖੋ, ਦੁਨੀਆ ਦੇ ਵਿੱਚ ਹਰ ਪਾਸੇ, ਹਰ ਮੁਲਕ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਇਸ ਦੀ ਕੀ ਮਹੱਤਤਾ ਹੈ? ਅੱਜ ਸਾਡੇ ਨਾਲ ਸਾਡੇ ਵੱਡੇ ਭੈਣ ਜੀ ਮੇਜ਼ਬਾਨ ਰਾਣੀ ਮੰਗੜ ਜੀ ਸਾਡੇ ਨਾਲ ਸਟੂਡੀਓ 'ਚ ਹਾਜ਼ਰ ਨੇ। ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਾਲ।
ਸਵਾਗਤ ਹੈ ਜੀ ਤੁਹਾਡਾ ਐਸ ਟੀ ਵੀ ਦੇ ਉੱਤੇ।
Thank you.
ਤੇ ਭੈਣ ਜੀ, ਮੈਂ ਤੁਹਾਨੂੰ ਅੱਜ ਤਾਂ ਕਰਕੇ ਬੁਲਾਇਆ ਕਿ ਮੈਂ ਚਾਹੁੰਦਾ ਕਿ ਅੱਜ ਦੇ ਦਿਨ ਦੀ ਮਹਾਨਤਾ ਬਾਰੇ ਦੱਸੋ ਤੁਸੀਂ, ਜਿਹੜਾ ਇਹ ਆਪਾਂ ਅੱਜ ਸ਼ੋਅ ਕਰ ਰਹੇ ਹਾਂ, ਵੂਮਨ ਡੇ ਆ ਰਿਹਾ ਹੈ, ਤੇ ਇਹਦੀ ਕੀ ਮਹੱਤਤਾ ਹੈ ਜੀ?
ਹਾਂਜੀ। ਵੂਮਨਸ ਡੇ ਪਾਲ, ਬਹੁਤ ਪੁਰਾ- ਪਹਿਲਾਂ ਨਾ ਨਿਊਯਾਰਕ ਦੇ ਵਿੱਚ ਇੱਕ ਗਾਰਮੈਂਟ ਦੀ ਫੈਕਟਰੀ ਹੁੰਦੀ ਸੀ ਤੇ ਉੱਥੇ ਜਿਹੜੀਆਂ ਲੇਡੀਜ਼ ਸੀਗੀਆਂ, ਉਹਨਾਂ ਨੂੰ ਵਰਕਿੰਗ ਕੰਡੀਸ਼ਨ ਉਹਨਾਂ ਦੀਆਂ ਬਹੁਤੀਆਂ ਵਧੀਆ ਨਹੀਂ ਸੀ।
ਹਮ। ਜੀ।
ਤੇ ਉਹਨਾਂ ਨੇ ਫਿਰ ਸਟ੍ਰਾਈਕ ਕਰਤੀ। ਤੇ ਸਟ੍ਰਾਈਕ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਮਤਲਬ ਮੰਨਦੀਆਂ ਸੀ ਵੀ ਸਾਡਾ ਇੱਕ ਤੇ ਵਰਕਿੰਗ ਕੰਡੀਸ਼ਨਸ ਨਹੀਂ ਚੰਗੀਆਂ, ਸਾਨੂੰ ਕੋਈ ਵੂਮਨ ਜਿਹੜੀਆਂ ਨੇ, ਸਾਨੂੰ ਕੋਈ ਇਕੁਐਲਿਟੀ, ਕੁਝ ਚੰਗੀ ਪੇ ਸਾਨੂੰ ਮਿਲਣਾ ਚਾਹੀਦਾ ਹੈ ਨਾ, ਕਿ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਆਮ ਤੌਰ ਤੇ ਵੂਮਨ ਜਿਹੜੀਆਂ ਅੰਡਰਪੇਡ ਸੀਗੀਆਂ।
ਹਮ। ਅੱਛਾ ਜੀ।
ਸੋ ਉੱਨੀ ਸੌ ਨੌਂ ਦੇ ਵਿੱਚ ਨਾ ਸਭ ਤੋਂ ਪਹਿਲੀ ਵਾਰੀ ਅਹ, ਆਪਣਾ ਮਨਾਇਆ ਵੂਮਨਸ ਡੇ, ਤੇ ਇਹ ਅਠਾਈ ਫਰਵਰੀ ਦੀ ਗੱਲ ਹੈ ਅਹ, ਉੱਨੀ ਸੌ ਨੌਂ ਦੀ, ਜਦੋਂ ਉਹਨਾਂ ਨੇ ਪ੍ਰੋਟੈਸਟ ਕੀਤਾ, ਕਿਹਾ ਕਿ ਇਹ ਹੋਣਾ ਚਾਹੀਦਾ ਹੈ ਵੂਮਨਸ ਡੇ।
ਹਮ। ਜੀ।
ਤੇ ਫਿਰ ਜਿਹੜੀ ਸੋਸ਼ਲਿਸਟ ਪਾਰਟੀ ਸੀ ਨਾ ਉਸ ਟਾਈਮ, ਉਹਨਾਂ ਨੇ ਕਿਹਾ ਵੀ ਠੀਕ ਹੈ ਵੀ ਤੁਸੀਂ ਅਹ, ਇਹ ਸ਼ੁਰੂ ਕਰ ਲਓ।
ਹਮ। ਹਮ।
ਅਹ ਮਤਲਬ ਉਹਨਾਂ ਨੇ ਪਾਸ ਕਰਤਾ ਤੇ ਉੱਨੀ ਸੌ ਨੌਂ ਦੇ ਵਿੱਚ, ਤੇ ਇਹਨਾਂ ਨੇ ਕਿਹਾ ਕਿ ਜਿਹੜੇ ਮਾਰਚ ਅੱਠ ਹੈ ਨਾ ਹਰ ਸਾਲ, ਇਹ ਉਦੋਂ ਵੂਮਨਸ ਡੇ ਵਾਸਤੇ ਸਪੈਸ਼ਲੀ ਹੈਗੀ ਹੈ। ਉਸ ਟਾਈਮ ਤੁਸੀਂ ਹਰ ਸਾਲ ਨੂੰ, ਔਰ ਹਰ ਸਾਲ ਇਸ ਕਰਕੇ ਲੋੜ ਹੈ, ਲੇਡੀਜ਼ ਇਕੁਐਲਿਟੀ ਚਾਹੁੰਦੀਆਂ ਨੇ, ਵਰਕਿੰਗ ਕੰਡੀਸ਼ਨਸ ਚੰਗੀਆਂ ਚਾਹੁੰਦੀਆਂ ਨੇ, ਪੀਸ ਚਾਹੁੰਦੀਆਂ ਨੇ, ਹੈਨਾ।
ਜੀ। ਜੀ।
ਦੂਸਰੀ ਚੀਜ਼ ਦੱਸਾਂ, ਅੱਜ ਮੈਂ ਪਰਪਲ ਰੰਗ ਦਾ ਸੂਟ ਕਿਉਂ ਪਾ ਕੇ ਆਈ ਹਾਂ?
ਜੀ।
ਕਿਉਂਕਿ ਜਿਹੜਾ ਪਰਪਲ ਰੰਗ ਹੈ ਨਾ, ਇਹ ਵੂਮਨਸ ਡੇ ਦਾ ਇੱਕ ਰੰਗ ਦਿੱਤਾ ਗਿਆ।
ਹਮ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਤੇ ਇਹਦਾ ਮਤਲਬ ਕਿ ਤੁਹਾਡੀ ਡਿਗਨਿਟੀ, ਜਸਟਿਸ, ਪਰਪਲ ਰੰਗ ਦਾ।
ਹਮ। ਹਮ।
ਇਹਦੇ ਵਿੱਚ ਕਹਿੰਦੇ ਨੇ ਤੁਸੀਂ ਹਰਾ ਵੀ ਪਾ ਸਕਦੇ ਹੋ, ਹਰਾ ਦਾ ਰੰਗ ਦਾ ਮਤਲਬ ਉਹਨਾਂ ਨੇ ਕਿਹਾ ਉਮੀਦ, ਜਿਹੜੀ ਉਮੀਦ ਹਮੇਸ਼ਾ ਬਣੀ ਰਵੇ।
ਹਮ। ਹਮ, ਜੀ।
ਤੇ ਚਿੱਟਾ ਵੀ ਪਾ ਸਕਦੇ ਹੋ, ਉਹ ਪਿਓਰਿਟੀ ਲਈ।
ਅੱਛਾ ਜੀ।
ਸੋ ਵੈਸੇ ਤਾਂ ਪਰਪਲ ਕਲਰ ਹੈ, ਪਰ ਨਾਲ ਤੁਸੀਂ ਅਗਰ ਗ੍ਰੀਨ ਤੇ ਵਾਈਟ ਮੈਚ ਕਰਦੇ ਹੋ ਤੇ ਉਹਨਾਂ ਦਾ ਇਹ ਮਤਲਬ ਹੈ।
ਹੂੰ ਹੂੰ। ਵਾਈਟ ਸ਼ਾਂਤੀ ਦਾ ਹੀ ਪ੍ਰਤੀਕ ਹੈਗਾ ਜੀ।
ਹਾਂਜੀ, ਸ਼ਾਂਤੀ ਦਾ, ਤੇ ਗ੍ਰੀਨ ਜਿਹੜਾ ਉਮੀਦ, ਹੋਪ, ਇਹ ਹੋਪ ਛੱਡਣੀ ਨਹੀਂ ਚਾਹੀਦੀ ਬੰਦੇ ਨੂੰ।
ਜੀ ਜੀ।
ਸੋ ਲੇਡੀਜ਼ ਨੇ ਵੀ ਹੋਪ ਨਹੀਂ ਛੱਡੀ।
ਹੂੰ ਹੂੰ।
ਸੋ ਹਰ ਸਾਲ ਮਨਾਉਂਦੀਆਂ ਨੇ ਔਰ ਇੱਥੇ ਤੁਹਾਨੂੰ ਪਤਾ ਹੈ ਕਿ ਤਕਰੀਬਨ ਹਰ ਸ਼ਹਿਰ 'ਚ, ਹਰ ਕੰਟਰੀ 'ਚ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਵੂਮਨਸ ਡੇ ਦਾ, ਇਹ ਹਰ ਥਾਂ ਤੇ ਉਲੀਕੇ ਨੇ, ਮਨਾਏ ਜਾਣਗੇ। ਇਕੱਠੀਆਂ ਹੁੰਦੀਆਂ ਨੇ, ਆਪਣੇ ਆਪਣੇ ਦੱਸਦੀਆਂ ਨੇ ਕਿ ਕਿੰਨਾ ਫਰਕ ਪੈ ਗਿਆ ਉਦੋਂ ਤੋਂ ਲੈ ਕੇ ਹੁਣ ਤੱਕ।
ਤੁਸੀਂ ਕਿੰਨਾ ਕੁ ਮਹਿਸੂਸ ਕਰਦੇ ਹੋ ਵੀ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵਿਮਨਸ ਦੇ ਉੱਤੇ ਕਿੰਨਾ ਕੁ ਫਰਕ ਪਿਆ ਹੈ?
ਹੁਣ ਦੇਖੋ ਪਾਲ, ਜੇ ਤੇ ਆਪਾਂ ਆਪਣੀਆਂ ਪੁਰਾਣੀਆਂ ਨਾਨੀਆਂ ਦਾਦੀਆਂ ਦੇ ਟਾਈਮ ਤੇ ਜਾਈਏ, ਹੈਨਾ, ਸਿਰਫ ਉਹ ਘਰ 'ਚ ਹੀ ਸੀਗੀਆਂ, ਬਾਹਰ ਨਹੀਂ ਸੀ ਨਿਕਲਦੀਆਂ, ਪੜ੍ਹਾਈ ਨਹੀਂ ਸੀ ਕਰ ਸਕਦੇ ਲੋਕ, ਹੈਨਾ, ਅਗਰ ਵੱਧ ਤੋਂ ਵੱਧ ਸੱਤਵੀਂ ਅੱਠਵੀਂ ਤੱਕ ਮਸਾਂ ਪੜ੍ਹਦੀਆਂ ਸੀ ਉਹਨਾਂ ਦਿਨਾਂ 'ਚ, ਹੈਨਾ।
ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ। ਜੀ।
ਤੇ ਹੁਣ ਦੇਖੋ, ਹੁਣ ਮੇਰੇ ਖਿਆਲ 'ਚ ਜੇ ਅੱਗੇ ਨਹੀਂ ਤੇ ਪਿੱਛੇ ਵੀ ਨਹੀਂ ਹੈਗੀਆਂ।
ਬਿਲਕੁਲ।
ਹਰ ਜੌਬ ਜਿਹੜੀ ਹੈ ਅੱਜ ਕੱਲ੍ਹ ਵੂਮਨ ਕਰ ਰਹੀ ਹੈ।
ਵੇਖੋ, ਆਪਾਂ ਪਹਿਲਾਂ ਕਹਿੰਦੇ ਸੀ ਵੀ ਇਹ ਔਰਤਾਂ ਨੂੰ ਜਿਹੜਾ ਵੀ ਇਹ ਨੌਕਰੀ ਦਾ ਜਿਹੜਾ ਇਹਦਾ ਜ਼ਿਆਦਾ ਵੱਡਾ ਕੋਈ ਨਹੀਂ ਮਿਲਦਾ, ਪਰ ਹੁਣ ਤਾਂ ਹਰੇਕ ਖੇਤਰ ਦੇ ਵਿੱਚ ਔਰਤਾਂ ਨੂੰ ਬਰਾਬਰਤਾ ਮਿਲੀ ਹੋਈ ਹੈ।
ਹਾਂਜੀ, ਹਰ ਥਾਂ ਤੇ।
ਇੱਥੇ ਈਵਨ ਇੱਥੇ ਬੀਸੀ ਦੇ ਵਿੱਚ ਸਰਕਾਰ 'ਚ ਵੀ ਮਾਨਤਾ ਹੈ।
ਹਾਂਜੀ ਹਾਂਜੀ, ਆ ਦੇਖੋ, ਵੱਡੇ ਵੱਡੇ ਟਰੱਕ ਜਿਹੜੇ ਆਮ ਸੋਚਦੇ ਆ ਕਿ ਆਪਾਂ ਕਿੱਥੇ ਕੁੜੀਆਂ ਚਲਾਉਣਗੀਆਂ, ਹੈਨਾ, ਵੱਡੇ ਵੱਡੇ ਟਰੱਕ, ਟ੍ਰੇਲਰ ਹਾਈਵੇ ਤੇ ਦੇਖੋ ਲੇਡੀਜ਼ ਚਲਾ ਰਹੀਆਂ ਨੇ, ਜਹਾਜ਼ ਲੇਡੀਜ਼ ਚਲਾ ਰਹੀਆਂ ਨੇ, ਤੇ ਹੋਰ ਕਿਹੜੀ ਚੀਜ਼ ਹੈ ਜਿਹੜੀ ਨਹੀਂ ਚਲਾ ਸਕਦੀਆਂ, ਨਹੀਂ ਕੰਮ ਕਰ ਸਕਦੀਆਂ?
ਹੂੰ ਹੂੰ। ਹਾਈਵੇ ਤੇ ਟਰੱਕ ਚੱਲਦੇ ਨੇ। ਹੂੰ ਹੂੰ ਹੂੰ। ਪਰ ਇੱਥੇ ਮੈਂ ਇੱਕ ਤੁਹਾਨੂੰ ਪੁੱਛਣੀ ਚਾਹੁੰਦਾ ਵੀ ਇੱਥੇ ਅੱਜ ਵੀ, ਹੁਣ ਮੈਂ ਕਈ ਵਾਰ ਕਈਆਂ ਨਾਲ ਗੱਲ ਕੀਤੀ ਹੈ, ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਹੋਰਾਂ ਨਾਲ ਵੀ ਗੱਲ ਕੀਤੀ ਤੇ ਵਿਮਨਸ ਡੇ ਦੇ ਆਪਾਂ ਗੱਲਬਾਤ ਕਰਨੀ ਹੈ, ਕਹਿੰਦੇ ਹਾਂ ਵੂਮਨ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਹਾਂਜੀ,
ਕੀ ਤੁਸੀਂ ਸੋਚਦੇ ਕਿ ਅੱਜ ਵੀ ਧੱਕਾ ਹੋ ਰਿਹਾ ਹੈ?
ਆ ਮੈਨੂੰ ਤੇ ਨਹੀਂ ਲੱਗਦਾ, ਕਿਉਂਕਿ ਜਿਹੜੀਆਂ ਨੇ ਲੇਡੀਜ਼ ਉਹ ਇਕੁਅਲੀ ਨਾਲ ਹਰ, ਦੇਖੋ, ਕਦਮ ਨਾਲ ਕਦਮ ਮਿਲਾ ਕੇ ਤੁਰ ਰਹੀਆਂ।
ਹੂੰ ਹੂੰ।
ਧੱਕਾ ਜਿਹੜਾ ਹੈ ਉਹ ਕਹਿ ਲਓ ਹੋ ਸਕਦਾ ਕਈਆਂ ਦਾ ਪਾਰਟ ਆਫ ਲਾਈਫ ਹੋਵੇ ਜਾਂ ਉਹਨਾਂ ਦੇ ਉਹੋ ਜਿਹੀਆਂ ਕੰਡੀਸ਼ਨਸ ਹੋਣ।
ਹੂੰ ਹੂੰ। ਪਰ ਮੈਜੋਰਟੀ ਦੇ ਵਿੱਚ ਨਹੀਂ ਹੋ ਰਿਹਾ।
ਨੋ, ਮੇਰੇ ਨਹੀਂ ਹਿਸਾਬ ਨਾਲ।
ਹੂੰ ਹੂੰ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਕਈ ਐਸੋਸੀਏਸ਼ਨ, ਹੁਣ ਸਾਂਝਾ ਵੀਰੇ ਵੂਮਨ ਐਸੋਸੀਏਸ਼ਨ ਅਸੀਂ ਬਹੁਤ ਸਾਲਾਂ ਤੋਂ, ਆਲਮੋਸਟ ਬਾਈ ਤੇਈ ਸਾਲਾਂ ਤੋਂ ਚਲਾ ਰਹੇ ਹਾਂ।
ਚਲਾ ਰਹੇ ਜੀ।
ਹਾਂਜੀ, ਸਾਰੀਆਂ ਮੈਚੁਰ ਲੇਡੀਜ਼ ਨੇ ਉਹਦੇ ਵਿੱਚ ਵੀ, ਤੇ ਕਦੀ ਅਸੀਂ ਹਰ ਟੌਪਿਕ ਤੇ ਯੂਜੂਅਲੀ ਹਰ ਮਹੀਨੇ ਇੱਕ ਵਾਰੀ ਮਿਲਦੇ ਹਾਂ, ਇਹੋ ਜਿਹੀਆਂ ਗੱਲਾਂ ਅਸੀਂ ਕਰਦੇ ਹਾਂ।
ਜੀ। ਮੈਨੂੰ ਵੀ ਮੌਕਾ ਮਿਲਿਆ ਤੁਹਾਡੇ ਫੰਕਸ਼ਨ ਦੇ ਵਿੱਚ ਜਾਣ ਦਾ, ਤੇ ਉੱਥੇ ਜਿਹੜੇ ਵੀ ਜਿੰਨੀਆਂ ਵੀ ਲੇਡੀਜ਼ ਹੁੰਦੀਆਂ ਸਾਰਿਆਂ ਨੂੰ ਬੜਾ ਤਜਰਬਾ ਹੁੰਦਾ ਹੈ, ਤੇ ਉਹਨਾਂ ਨਾਲ ਗੱਲਬਾਤ ਕਰਕੇ ਸਗੋਂ ਸਾਨੂੰ ਵੀ ਸਾਡੀ ਵੀ ਜਾਣਕਾਰੀ ਇਹਦੇ ਵਿੱਚ ਵਾਧਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਆਪਾਂ ਮਰਦੇ ਦਮ ਤੱਕ ਬਹੁਤ ਸਿੱਖਦੇ ਹੀ ਰਹਿਣਾ।
ਬਿਲਕੁਲ।
ਹਾਂਜੀ, ਇਹ ਜ਼ਰੂਰੀ ਨਹੀਂ ਕਿ ਮੈਨ ਜਾਂ ਵੂਮਨ, ਸਾਰੇ ਹੀ ਸਿੱਖਦੇ ਨੇ, ਤੇ ਉਮੀਦ ਛੱਡਣੀ ਵੀ ਨਹੀਂ ਚਾਹੀਦੀ।
ਹੂੰ ਹੂੰ।
ਮੈਨੂੰ ਲੱਗਦਾ ਕਿ ਕਈ ਵਾਰੀ ਕਈ ਲੋਕ ਰਿਟਾਇਰ ਹੋ ਕੇ ਕਹਿੰਦੇ ਨੇ ਹੁਣ ਸਿੱਖ ਕੇ ਕੀ ਕਰਨਾ, ਇੰਡੀਆ ਇੱਕ ਮੇਰੇ ਆਂਟੀ ਹੁੰਦੇ ਸੀਗੇ, ਉਹਨਾਂ ਨੇ ਬੜੀ ਵਧੀਆ ਉਹਨਾਂ ਦੀ ਜੌਬ ਸੀ ਔਰ ਜੌਬ ਤੋਂ ਬਾਅਦ ਇੱਕ ਡਿਗਰੀ ਉਹਨਾਂ ਨੇ ਹੋਰ ਕੀਤੀ ਸੱਠ ਸਾਲ ਤੋਂ ਬਾਅਦ।
ਹੂੰ ਹੂੰ ਬਿਲਕੁਲ ਜੀ, ਇੱਥੇ ਵੀ ਹੁਣ ਵੇਖੋ, ਕਈ ਜਿਹੜੇ ਵੇਖਿਆ ਇੱਥੇ ਸਾਡੇ ਮੀਡੀਆ 'ਚ ਹੀ ਇੱਕ ਦੋ ਹੈਗੇ ਨੇ ਜਿਨ੍ਹਾਂ ਨੇ ਇੱਥੇ ਆ ਕੇ ਪੀ ਐਚ ਡੀ ਕੀਤੀ ਹੈ, ਜਦੋਂ ਕਿ ਰਿਟਾਇਰਮੈਂਟ ਲੈ ਕੇ ਆਏ ਨੇ ਇੱਥੇ ਤੇ ਇੱਥੇ ਆ ਕੇ ਪੀ ਐਚ ਡੀ ਕੀਤੀ ਹੈ ਜੀ।
ਹਾਂਜੀ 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 ਹਾਂਜੀ। ਇਹ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਇਕੁਐਲਿਟੀ ਨਹੀਂ? ਹੁਣ ਤੇ ਮੇਰੇ ਕੋਲ ਬਹੁਤ ਫਰਕ ਪੈ ਗਿਆ।
ਬਹੁਤ ਹੈ ਜੀ।
ਹਾਂਜੀ, ਸੋ ਹੋ ਸਕਦਾ ਕਿ ਉਹ ਜਿਹੜੀਆਂ ਔਰਤਾਂ ਨੇ ਨਿਊਯਾਰਕ ਦੇ ਵਿੱਚ ਅਹ, ਉਦੋਂ ਪ੍ਰੋਟੈਸਟ ਕੀਤਾ, ਫਿਰ ਤੁਹਾਨੂੰ ਪਤਾ ਬੰਗਲਾਦੇਸ਼ ਵਗੈਰਾ ਉੱਥੇ ਵੀ ਪ੍ਰੋਟੈਸਟ ਵਗੈਰਾ ਹੋਇਆ, ਕਈ ਕੰਟਰੀਜ਼ 'ਚ ਹੋਇਆ ਇੰਝ।
ਹੂੰ ਹੂੰ ਹੂੰ
ਪਰ ਹੁਣ ਇਸ ਮੌਕੇ ਤੇ ਹੁਣ ਮੇਰੇ ਖਿਆਲ 'ਚ ਲੇਡੀਜ਼ ਜਿਹੜੀਆਂ ਨੇ ਨਾ, ਉਹ ਵੀ ਘੱਟ ਨਹੀਂ ਹੈਗੀਆਂ ਔਰ ਅਮ, ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਤੁਰਦੀਆਂ ਨੇ।
ਮੈਂ ਕਹਿੰਦਾ ਮਰਦਾਂ ਤੋਂ ਇੱਕ ਕਦਮ ਅੱਗੇ ਚੱਲਦੀਆਂ ਨੇ ਜੇ ਕਹਦੇ ਵੇਖਿਆ ਜਾਵੇ ਤਾਂ ਬਹੁਤ ਟੈਲੈਂਟਡ ਨੇ ਤੇ ਬੜੀ ਇੱਜ਼ਤ ਵੀ ਮਿਲਦੀ ਹੈ, ਹਰੇਕ ਨੂੰ ਮਿਲਦੀ ਹੈ।
ਹਾਂਜੀ
ਤੇ ਕੁਛ ਕੁ ਹੈਗਾ ਵੀ ਕਈਆਂ ਨੂੰ ਨਾਰਾਜ਼ਗੀ ਹੈਗੀ ਹੈ, ਪਤਾ ਨਹੀਂ ਕਿਉਂ ਹੈ ਉਹ। ਕੋਈ ਪਤਾ ਕੀ ਇਹ ਭੈਣ ਜੀ ਹੁੰਦਾ ਵੀ ਨੈਗੇਟਿਵ ਥਿੰਕਿੰਗ ਤੇ ਵੀ ਹੁੰਦਾ ਵੀ ਜੇ ਤੁਸੀਂ ਨੈਗੇਟਿਵ ਸੋਚਦੇ ਹੋ ਨਾ ਤੇ ਉਹਦਾ ਅਸਰ ਸਰੀਰ ਤੇ ਪੈਂਦਾ ਹੀ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਆਪਾਂ ਨਹੀਂ, ਤੁਹਾਡੀ ਗੱਲ ਠੀਕ ਹੈ, ਅਹ ਜਿਹੜੀਆਂ ਪੋਜ਼ਿਟਿਵ ਤੇ ਨੈਗੇਟਿਵ ਥਿੰਕਿੰਗ ਜਿਹੜੀ ਹੈ ਨਾ, ਇਹ ਬੰਦੇ ਨੂੰ ਜੇ ਪੋਜ਼ਿਟਿਵਨੈਸ ਹੈ ਤੇ ਅੱਗੇ ਵਧਾਏਗੀ, ਜੇ ਨੈਗੇਟਿਵਨੈਸ ਹੈ ਤੁਹਾਡੇ 'ਚ ਤੁਹਾਨੂੰ ਪਿੱਛੇ ਖਿੱਚ ਲਏਗੀ।
ਹੂੰ ਹੂੰ ਬਿਲਕੁਲ। ਇਹ ਮੇਰਾ ਖਿਆਲ ਨਾਲ ਹੁਣ ਮੈਂ ਅਹ, ਇੱਥੇ ਸਾਡੇ ਸਰੋਤਿਆਂ ਨਾਲ ਵੀ ਸਾਂਝੀ ਕਰਦਾ ਕਿ ਲੇਡੀਜ਼ ਦੇ ਵਿੱਚ ਨੈਗੇਟਿਵ ਥਿੰਕਿੰਗ ਜਿਹੜੀ ਹੈ ਇਹ ਜ਼ਿਆਦਾ ਹੁੰਦੀ ਹੈ।
ਹਾਂਜੀ, ਇਹ I don't know Paul, ਇਹ ਆਪਾਂ ਸੌ ਪਰਸੈਂਟ ਨਹੀਂ ਕਹਿ ਸਕਦੇ।
ਨਹੀਂ ਤਾਂ ਹੀ ਨਹੀਂ ਸੌ ਪਰਸੈਂਟ ਨਹੀਂ, ਪਰ ਅਮ, ਮੇਰਾ ਖਿਆਲ ਹੈ ਲਗਭਗ ਜ਼ਿਆਦਾ ਹੁੰਦੀ ਹੈ।
ਹਾਂਜੀ, ਅਹ ਚਲੋ ਇਸ ਬਾਰੇ ਆਪਾਂ ਬਹਿਸ ਨਹੀਂ ਕਰਦੇ, ਅਹ ਪਰ ਮੈਂ ਜਿੰਨਿਆਂ ਨੂੰ ਜਾਣਦੀ ਆ।
ਹੂੰ ਹੂੰ।